ਹਿੰਦ ਬਣ ਰਹੀ ਸੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਹਾਂਜੀ ਤੇ ਉੱਪਰੋਂ ਇਹਦਾ 뷰 ਦਰਪਾਰ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਟੀ ਦਾ ਇਸ ਪਰ ਕਿਸੇ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਲਿਸ਼ਨ ਦਾ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 5-6 ਮਹੀਨੇ 3 ਮਹੀਨੇ ਹੋ ਰਿਹਾ ਹੈ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਹੈ ਅਸੀਂ ਤੇ 2 ਮਹੀਨੇ 2 ਮਹੀਨੇ ਕੁਝ ਕਹਾ ਤਾ ਤੇ ਸਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ ਕਿਉਂਕਿ ਗੱਲ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐ ਜੀ ਪੀ ਸੀ ਵੱਲੋਂ ਕੀਤੀ ਜਾਂਦੀ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਬੰਦ ਕਰਵਾ ਦਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂ ਜੀ ਕੰਮ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਤੋਂ ਤੇ ਨਹੀਂ ਆਇਆ ਜਾਂਦਾ ਹੂੰ ਬਾਕੀ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤੇ ਹੁਣ ਅਸੀਂ ਦਮਲੀ ਕਰ ਤਾਂ ਸਾਰੇ ਇਹਨਾਂ ਦੇ ਵੱਲੋਂ ਕੋਈ ਵੀ ਜਿਹ ਅਨੇ ਦੇ ਦੇਰੇ ਲਿਖੇ ਦੇਰੇ ਅੱਛਾ ਜੀ ਤੇ ਬਿਲਡਿੰਗ ਕਿੰਨਾ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਤਾਂ ਕੋਈ ਇੱਥੇ ਪਹੁੰਚਾ ਸਵੇਰ ਦਾ ਕੋਈ ਜਿਸ ਤਾਂ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਂਦ ਤੱਕ ਹੋਟਲ ਦਾ ਮਾਲਕ ਆਏ ਕੋਈ ਕੰਸਰਨਡ ਬੰਦੇ ਆਏ ਅੱਛਾ ਜੀ ਤਾਂ ਕੀ ਕਿਹਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਦੱਸਣਾ ਕੀ ਗੱਲ ਬਾਤ ਕੋਈ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਆ ਜੀ ਬਸ ਬੈਠੇ ਹੋ ਵੀ ਬੱਟਾ ਸਰ ਜੇਕਰ ਅਸੀਂ ਗੱਲ ਕਰੀਏ ਹੋ ਵੀ ਬਹੁਤ سارے ਹੋਟਲ ਨੇ ਜਿੱਥੋਂ ਦਰਵਾਜ਼ਾ ਚਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚਲਦੀ ਰਹਿੰਦੀ ਹੈ ਜੀ ਜਿੱਦਾਂ ਇਦਾਂ ਕੋਈ ਆਂਦਾ ਉਦੋਂ ਦਾ ਕਾਰ ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਉੱਪਰ ਕੋਈ ਕਾਰਨ ਹੈਗੇ ਜੀ ਸਾਡੇ ਕੋਲ ਸਟਾਫ ਦੀ ਵੀ ਕਮੀ ਹੈ। ਭਾਈ ਉਹਦੇ ਨਾਲ ਵੀ ਇੱਕ ਬਿਲਡਿੰਗ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਤਾਂ ਆਇਆ ਜਾਏਗਾ ਜੀ ਹਾਂ ਜੀ ਉਹਦੇ ਤਾਂ ਕਰਾਂਗੇ ਜੀ ਕਰ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਾਜ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਚਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਚੱਲ ਹੁਣ ਤੇ ਆ ਜਾਓ ਨਾਲ ਲੱਗਦੇ ਹੱਥ ਰੁੱਤੇ ਨਹੀਂ ਹਾਂ ਉਹ ਵੀ ਕਰਕੇ ਜਾਣਾ ਕਰਕੇ ਜਾਓ ਬਹੁਤ ਠੀਕ ਹੈ ਥੈਂਕ ਯੂ